ਹਾਂਜੀ ਰਣਜੋਤ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ ਜੀ।
ਹੋਰ ਸਭ ਵਧੀਆ ਜੀ? ਭਾਜੀ ਹੁਣਾਂ ਦੀ ਕੱਲ ਇੱਕ ਵੀਡੀਓ ਬਣਾਈ ਸੀ ਇੰਸਟਾਗ੍ਰਾਮ ਤੇ, YouTube ਤੇ, ਲੋਕਾਂ ਵੱਲੋਂ, ਦਰਸ਼ਕਾਂ ਵੱਲੋਂ, ਮੇਰੇ ਵਿਊਅਰਸ ਵੱਲੋਂ ਤੇ ਜਿਸ ਨੇ ਵੀ ਉਹ ਵੀਡੀਓ ਦੇਖੀ ਉਹਨਾਂ ਵੱਲੋਂ ਭਰਪੂਰ ਹੁੰਗਾਰਾ ਆਇਆ ਉੱਤੇ।
ਜੀ।
ਕੁਛ ਕੁ ਮੇਰੇ ਵਿਊਅਰਸ ਤੇ ਕੁਐਸਚਨ ਆ ਜੋ ਮੈਨੂੰ ਕਮੈਂਟਸ ਆਏ ਆ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ।
ਹਾਂਜੀ।
ਪਹਿਲਾਂ ਤਾਂ ਭਾਜੀ ਇੱਕ ਮੇਰੇ ਵਿਊਅਰਸ ਨੇ ਬਹੁਤ ਪੁੱਛਿਆ ਕਿ ਤੁਸੀਂ ਸਰਟੀਫਾਈਡ ਵੈਦ ਹੋ ਕਿ ਨਹੀਂ?
ਹੂੰ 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 ਹੂੰ
ਜੋ ਵੀ ਤੁਸੀਂ ਸਰਟੀਫਿਕੇਟ ਲਏ ਆ ਆਪਣੀ ਜੋ ਇਸ ਆਯੁਰਵੇਦ ਦੀ ਸਟੱਡੀ ਦੇ ਵਿੱਚ, ਉਹਦੇ ਬਾਰੇ ਦੱਸੋ।
ਹੂੰ ਹੂੰ ਜੀ ਜੀ। ਇਹ ਭਾਜੀ ਨਾੜੀ ਵੈਦਿਆ ਗੁਰੂਕੁਲ ਕਰਨਾਲ ਦੇ ਵਿੱਚ ਆ, ਹਰਿਆਣਾ ਸਟੇਟ।
ਠੀਕ ਹੈ ਜੀ,
ਉੱਥੇ ਬੈਸਟ ਇੰਡੀਆ ਦੇ ਜਿਹੜੇ ਨਾੜੀ ਵੈਦਿਆ, ਨਾੜੀ ਵੈਦਿਆ ਅਜੀਤ ਸਿੰਘ ਯਾਦਵ ਜੀ, ਉਹਨਾਂ ਦਾ ਭਾਜੀ ਮੈਂ ਸ਼ਾਗਿਰਦ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਤੋਂ ਮੈਂ ਨਾੜੀ ਪ੍ਰੀਖਣ ਸਿੱਖੀ ਤੇ ਉਹਦੇ ਵਿੱਚ ਹੀ ਫਿਰ ਜਿਹੜੇ ਉੱਥੇ ਵੈਲ ਜਿਹੜੇ ਆ ਸਰਟੀਫਾਈਡ ਟੀਚਰ ਆ, ਉਹ ਮਤਲਬ ਕਿ ਗਵਰਨਮੈਂਟ ਤੋਂ ਅਪਰੂਵ ਹੁੰਦੇ ਆ ਪੂਰੇ।
ਓਕੇ, ਠੀਕ ਹੈ ਜੀ, ਠੀਕ ਹੈ ਜੀ,
ਤੇ ਉਹਨਾਂ ਤੋਂ ਮੈਂ ਸਾਰੀ ਜਿਹੜੀ ਆ ਚਿਕਿਤਸਾ ਸੂਤਰ ਤੇ ਆਯੁਰਵੈਦ ਦੀ ਜਿਹੜੀ ਸਟੱਡੀ ਆ, ਉਹ ਸਾਰੀ ਉੱਥੋਂ ਕੀਤੀ ਆ ਭਾਜੀ।
ਓਕੇ, ਠੀਕ ਹੈ ਜੀ, ਠੀਕ ਹੈ ਜੀ,
ਤੇ ਜੇ ਕਿਸੇ ਨੇ ਚੈੱਕ ਕਰਨਾ ਆ ਤੇ ਉਹ W W W dot ਨਾੜੀ ਵੈਦਿਆ ਡੋਟ ਇਨ ਤੇ ਜਾ ਕੇ ਉੱਥੇ ਜਾ ਕੇ ਦੇਖ ਸਕਦਾ।
ਹਾਂਜੀ, ਠੀਕ ਹੈ ਜੀ,
ਤੇ ਉੱਥੇ ਸਾਡੀਆਂ ਜਿੰਨੀਆਂ ਪਿਛਲੀਆਂ ਮੰਨ ਲਓ ਕਿ ਪਾਸਟ ਦੇ ਵਿੱਚ ਫੋਟੋਜ਼ ਆ, ਜਿਹੜੇ ਉੱਥੇ ਉੱਥੇ ਰਹਿੰਦੇ ਸੀਗੇ, ਹਾਂ, ਉਹਦੀਆਂ ਸਾਰੀਆਂ ਫੋਟੋਜ਼ ਉੱਥੋਂ ਮਿਲ ਜਾਂਦੀਆਂ ਆ।
ਓਕੇ, ਜਿਹੜੇ ਵੀ ਸਟੂਡੈਂਟ ਪਾਸ ਆਊਟ ਹੋਏ ਉੱਥੋਂ, ਠੀਕ ਆ, ਓਕੇ ਜੀ, ਓਕੇ, ਠੀਕ ਆ।
ਜੀ ਜੀ
ਚਲੋ ਇੱਕ ਤਾਂ ਇਹ ਹੋ ਗਿਆ ਸਰਟੀਫਿਕੇਸ਼ਨ ਬਾਰੇ, ਠੀਕ ਹੈ, ਬਹੁਤ ਵਧੀਆ ਲੱਗਾ ਇਹ ਜਾਣ ਕੇ।
ਜੀ।
ਤੇ ਇਸ ਤੋਂ ਇਲਾਵਾ ਭਾਜੀ ਤੁਸੀਂ ਕਿਹੜੇ ਗ੍ਰੰਥ ਆ ਜਿਨ੍ਹਾਂ ਦੀ ਰੈਫਰੈਂਸ ਲੈਂਦੇ ਆ, ਜਿਹੜੀ ਤੁਸੀਂ ਸਟੱਡੀ ਕਰਦੇ ਆ ਇਲਾਜ ਦੇ ਦੌਰਾਨ ਜਾਂ ਜਿੱਦਾਂ ਵੀ ਆਪਣੀ ਪਰਸਨਲ ਸਟੱਡੀ ਦੇ ਲਈ ਜੋ ਵੀ ਯੂਜ਼ ਕਰਦੇ ਜਾਂ ਡਿਊਰਿੰਗ ਆਪਣੀ ਸਟੱਡੀ ਜੋ ਯੂਜ਼ ਕੀਤੇ ਗ੍ਰੰਥ ਤੁਸੀਂ, ਉਹਨਾਂ ਬਾਰੇ ਦੱਸੋ।
ਹਾਂਜੀ। ਜੀ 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 ਜੀ। ਇਹ ਭਾਜੀ ਜਿੱਦਾਂ ਅਸੀਂ ਜੇ ਪੁਰਾਣੀਆਂ ਸ਼ਤਾਬਦੀਆਂ ਦੇ 'ਚ ਜਾਈਏ ਤਾਂ ਨਾੜੀ ਪ੍ਰੀਖਣ ਦਾ ਜਿਹੜਾ ਆ ਸ਼ਿਵ ਸੰਹਿਤਾ ਦੇ ਵਿੱਚ ਆ, ਤੇ ਉਸ ਤੋਂ ਬਾਅਦ ਤੇਰ੍ਹਵੀਂ ਸ਼ਤਾਬਦੀ ਦੇ ਵਿੱਚ ਜਾ ਕੇ ਸ਼ਰੰਗਧਰ ਸੰਹਿਤਾ, ਇੱਦਾਂ ਫਿਰ ਮਾਧਵ ਨਿਦਾਨ, ਫਿਰ ਨਾੜੀ ਜਿਹੜੇ ਰਾਵਣ ਕ੍ਰਿਤ ਨਾੜੀ ਆ, ਉਹਨਾਂ ਦੇ ਵਿੱਚ ਸਾਰਾ ਇਹਦਾ ਰੈਫਰੈਂਸ ਮਿਲਦਾ।
ਹਾਂਜੀ, ਠੀਕ ਹੈ ਜੀ, ਹੂੰ, ਅੱਛਾ ਜੀ, ਠੀਕ ਹੈ ਜੀ,
ਭਾਵ ਪ੍ਰਕਾਸ਼ ਨਿਗੰਟੂ ਆ, ਉਹਨੂੰ ਹਿੰਦੀ 'ਚ ਭਾਵ ਪ੍ਰਕਾਸ਼ ਨਿਗੰਟੂ ਕਹਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਉਹਦੇ ਵਿੱਚ ਇਹ ਸਾਰੇ ਭਾਜੀ ਅਸੀਂ ਇਹਨਾਂ ਤੋਂ ਰੈਫਰੈਂਸ ਲੈਂਦੇ ਜਿੱਦਾਂ ਸਾਨੂੰ ਟੀਚਰਸ ਨੇ ਪੜ੍ਹਾਇਆ। ਤੇ ਉਸ ਤੋਂ ਇਲਾਵਾ ਜਿਹੜੇ ਹੁਣ ਲੇਟੈਸਟ ਜਿੱਦਾਂ ਆਯੁਰਵੈਦ ਦੇ ਵਿੱਚ ਸਟੱਡੀ ਮਟੀਰੀਅਲ ਜਿੱਥੋਂ ਲੈਂਦੇ ਆ, ਅਸ਼ਟਾਂਗ ਹਿਰਦਯਮ ਮਹਾਰਿਸ਼ੀ ਭਾਗਭੱਟ ਜੀ ਨੇ ਲਿਖਿਆ, ਚਰਕ ਸੰਹਿਤਾ ਮਹਾਰਿਸ਼ੀ ਚਰਕ ਜੀ ਨੇ, ਉਹਨਾਂ ਤੋਂ ਅਸੀਂ ਰੈਫਰੈਂਸ ਲੈਂਦੇ ਆ ਤੇ ਉਹਨਾਂ ਦੀ ਸਟੱਡੀ ਭਾਜੀ ਕਰਦੇ ਆ।
ਠੀਕ ਹੈ ਜੀ, ਠੀਕ ਹੈ, ਹੂੰ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਚਲੋ, ਮਤਲਬ ਉਸ ਤੋਂ ਹੀ ਤੁਸੀਂ ਪ੍ਰੈਕਟਿਸ ਕਰਦੇ ਆ ਜੋ ਵੀ ਕੋਈ ਮੈਡੀਸਿਨ ਬਣਾਉਣੀ ਜਾਂ, ਠੀਕ ਹੈ ਜੀ, ਠੀਕ ਆ,
ਜੀ ਜੀ ਬਿਲਕੁਲ ਭਾਜੀ, ਇਹ ਕੋਈ ਮਨ ਘੜੰਤ ਨਹੀਂ ਚੀਜ਼ ਹੈਗੀ, ਕੋਈ ਮਨ ਘੜੰਤ ਨਹੀਂ ਗਾ, ਜੋ ਸ਼ਾਸਤਰਾਂ ਦੇ ਵਿੱਚ ਲਿਖਿਆ ਉਹੀ ਚੀਜ਼ ਆ ਭਾਜੀ।
ਠੀਕ ਆ।
ਜੀ
ਤੇ ਕੁਝ ਕੁ ਮੈਡੀਸਿਨ ਮੈਂ ਤੁਹਾਨੂੰ ਦੇਖਿਆ ਤੁਸੀਂ ਘਰ ਵੀ ਬਣਾ ਰਹੇ ਹੁੰਨੇ ਆ ਕਾਫੀ ਸਾਰੇ, ਜਿੱਦਾਂ ਆਲੇ ਦੁਆਲਿਓਂ ਜੜੀ ਬੂਟੀ ਇਕੱਠੀ ਕਰਕੇ, ਉਹ ਮੈਨੂੰ ਬਹੁਤ ਵਧੀਆ ਗੱਲ ਲੱਗੀ ਕਿ ਤੁਸੀਂ ਜਿੱਦਾਂ ਵਧੀਆ ਤਰੀਕੇ ਨਾਲ ਬਣਾ ਰਹੇ ਹੁੰਨੇ ਅਰਕ ਕੱਢ ਕੇ ਚੀਜ਼ਾਂ ਦਾ, ਕਦੀ ਔਲੇ ਦਾ ਦੇਖਿਆ ਮੈਂ ਤੁਹਾਨੂੰ ਕੱਢਦੇ ਹੋਏ।
ਜੀ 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 ਜੀ। ਹਾਂ ਹਾਂ ਹਾਂ।
ਤੇ ਇਹ ਤੁਸੀਂ ਮਤਲਬ ਕਿ ਵੀ ਆਪਣੇ ਘਰ ਕੇ ਕਿੰਨੀਆਂ ਕੁ ਦਵਾਈਆਂ ਬਣਾ ਲੈਂਦੇ ਆ ਐਸਟੀਮੇਟਡ ਉੱਦਾਂ ਅੰਦਾਜ਼ਨ?
ਇਹ ਜਿਹੜੀਆਂ ਭਾਜੀ ਸਿੰਪਲ ਦਵਾਈਆਂ ਬੰਦਾ ਬਣਾ ਸਕਦਾ ਸੌਖੀਆਂ, ਉਹ ਮੈਂ ਘਰੇ ਬਣਾਉਂਦਾ ਆ।
ਅੱਛਾ ਜੀ, ਠੀਕ ਹੈ ਜੀ,
ਤੇ ਉਹਨਾਂ ਦਾ ਕੀ ਆ ਭਾਜੀ, ਰਿਜ਼ਲਟ ਬਹੁਤ ਵਧੀਆ, ਕਿਉਂਕਿ ਉਹਦੇ ਵਿੱਚ ਅਸੀਂ ਤਾਜ਼ੀਆਂ ਚੀਜ਼ਾਂ ਪਾਈਆਂ ਹੁੰਦੀਆਂ, ਸਾਨੂੰ ਉਹਦਾ ਰਿਜ਼ਲਟ ਬਹੁਤ ਸੋਹਣਾ ਮਿਲਦਾ ਆ ਤੇ ਇੱਕ ਦੂਸਰੇ ਬੰਦੇ ਨੂੰ ਵੀ ਉਹ ਸਸਤੀ ਪੈ ਜਾਂਦੀ ਆ।
ਠੀਕ ਆ, ਹਾਂਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਨਹੀਂ ਚਲੋ ਬਹੁਤ ਵਧੀਆ।
ਹਾਂਜੀ
ਇੱਕ ਮੇਰੇ ਵਿਊਅਰਸ ਦਾ ਹੋਰ ਕੁਐਸਚਨ ਸੀਗਾ ਕਿ ਜੇ ਤੁਹਾਨੂੰ ਦਿਖਾਉਣ ਆਉਣਾ ਹੈ ਉਹਨਾਂ ਨੇ ਤੇ ਭੁੱਖੇ ਢਿੱਡ ਆਉਣ ਜਾਂ ਕੁਝ ਖਾ ਕੇ ਆਉਣ, ਇਹ ਦੱਸੋ ਇਹਦੇ ਬਾਰੇ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹ ਭਾਜੀ ਨਾੜੀ ਪ੍ਰੀਖਿਆ ਛੇ ਵਜੇ ਤੋਂ ਲੈ ਕੇ ਨਾ ਦਸ, ਸਾਢੇ ਦਸ ਤੱਕ ਹੁੰਦੀ ਹੈ ਚੈੱਕ ਜਿਹੜਾ, ਹਾਂਜੀ, ਮਾਰਨਿੰਗ ਦੇ ਵਿੱਚ, ਤੇ ਉਹਦੇ ਵਿੱਚ ਸਿਰਫ ਪਾਣੀ ਪੀ ਸਕਦੇ ਆ, ਕੋਈ ਚੀਜ਼ ਨਹੀਂ ਖਾਣੀ ਹੁੰਦੀ।
ਅੱਛਾ ਜੀ, ਠੀਕ ਹੈ ਜੀ, ਮਾਰਨਿੰਗ ਦੇ। ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਅੱਛਾ, ਫੇਰ ਰੀਡਿੰਗ ਸਹੀ ਆਉਂਦੀ ਹੈ।
ਹਾਂਜੀ। ਤੇ ਬਾਕੀ ਹਾਂਜੀ ਹਾਂਜੀ ਬਿਲਕੁਲ।
ਜੋ Pulse ਡਾਇਗਨੋਜ਼ ਕਰਦੇ ਆ ਉਹ ਚ ਖਾਣਾ ਨਹੀਂ ਕੁਝ ਵੀ, ਪਾਣੀ ਪੀ ਸਕਦੇ ਆ। ਠੀਕ ਹੈ। ਤੇ ਇਸ ਤੋਂ ਇਲਾਵਾ ਭਾਜੀ ਕਾਫੀ ਸਾਰੇ ਵਿਊਅਰਸ ਨੇ ਪੁੱਛਿਆ ਵਿੱਚ ਕਿ ਐਡਰੈਸ ਦੱਸੋ, ਤੇ ਤੁਹਾਡਾ ਵੈਸੇ ਮੈਂ ਫੋਨ ਨੰਬਰ ਦੱਸਿਆ ਹੋਇਆ ਆ, ਤੇ ਜਿੱਦਾਂ ਤੁਹਾਡੇ ਨਾਲ ਵੀ ਗੱਲ ਹੋਈ ਮੇਰੀ ਕਿ ਕਾਫੀ ਸਾਰੇ ਤੁਹਾਨੂੰ ਫੋਨ ਆ ਰਹੇ ਆ, ਤੇ ਉਹਦੇ ਬਾਰੇ ਤੁਸੀਂ ਦੱਸੋ ਕਿ ਸਾਰੇ ਫੋਨ ਅਟੈਂਡ ਹੋ ਜਾਂਦੇ ਤੁਹਾਡੇ ਕੋਲ?
ਹੂੰ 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 ਜੀ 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 ਜੀ। ਤੇ ਭਾਜੀ ਉਹਦਾ ਅਸਲ ਦੇ ਵਿੱਚ ਨਾ ਇਹ ਚੀਜ਼ ਪੋਸੀਬਲ ਹੀ ਨਹੀਂ ਗੀ ਵੀ ਅਸੀਂ ਇੱਦਾਂ ਇੰਨੇ ਜ਼ਿਆਦਾ ਆਪਣੇ ਆਪ ਨੂੰ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਅਸੀਂ ਜਦੋਂ ਅਟੈਂਡ ਨਹੀਂ ਕਰ ਪਾਉਂਦੇ, ਕਿਉਂਕਿ ਪੇਸ਼ੈਂਟ ਚੈੱਕ ਕਰਦੇ ਹੁੰਦੇ ਆ ਤੇ ਹੈਕਟਿਕ ਆਪਣਾ ਸ਼ਡਿਊਲ ਕਰਕੇ ਨਾ ਭਾਜੀ ਇੰਨੇ ਫੋਨ ਅਸੀਂ ਅਟੈਂਡ ਨਹੀਂ ਕਰ ਸਕਦੇ।
ਹਾਂਜੀ। ਹੂੰ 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 ਹਾਂਜੀ ਜੀ। ਹੂੰ ਹਾਂਜੀ
ਇਸ ਲਈ ਜਿੱਦਾਂ ਜਿਸ ਜਿਸ ਕਿਸੇ ਨੇ ਵੀ ਆਉਣਾ ਆ ਨਾੜੀ ਪ੍ਰੀਖਣ ਕਰਾਉਣ ਜਾਂ ਉਹ ਚਾਹਵਾਨ ਆ, ਤਾਂ WhatsApp ਦੇ ਉੱਤੇ ਆਪਣਾ ਆਪਣਾ ਵੋਇਸ ਰਿਕਾਰਡ ਕਰਕੇ ਨਾ ਉਹ ਭੇਜ ਸਕਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਆਪਣਾ WhatsApp number ਬੋਲ ਦਿਓ ਭਾਜੀ ਇੱਕ ਵਾਰੀ।
ਹਾਂਜੀ, eight nine six eight double five one zero zero nine, ਉਣਾਨਵੇਂ ਅਠਾਹਠ ਪਚਵੰਜਾ ਇੱਕ ਹਜ਼ਾਰ ਨੌ।
ਠੀਕ ਹੈ ਜੀ, ਠੀਕ ਹੈ ਜੀ, ਮੈਂ ਡਿਸਪਲੇ ਵੀ ਕਰ ਰਿਹਾ ਥੱਲੇ।
ਇੱਥੇ ਭਾਜੀ ਇਸ ਨੰਬਰ 'ਤੇ ਜਿੱਦਾਂ ਹੁਣ ਕਈ ਕਾਲ ਕਰਦੇ ਫਿਰ ਗੁੱਸੇ ਹੋ ਜਾਂਦੇ ਆ ਬਈ ਤੁਸੀਂ ਸਾਡੀ ਕਾਲ ਨੂੰ ਅਟੈਂਡ ਨਹੀਂ ਕੀਤਾ, ਤੇ ਪੋਸੀਬਲ ਨਹੀਂ ਗਾ ਭਾਜੀ।
ਹਾਂ, ਆਹੋ, ਨਹੀਂ ਚਲੋ। ਹੂੰ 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 ਹੂੰ
ਤੇ WhatsApp 'ਤੇ ਉਹਨਾਂ ਨੇ ਮੈਸੇਜ ਛੱਡਿਆ ਹੋਊਗਾ ਤਾਂ ਬੰਦਾ ਫਿਰ ਆਪਣਾ ਰਾਤ ਨੂੰ ਵੀ ਜਾਂ ਕਿਸੇ ਵੇਲੇ ਫ੍ਰੀ ਟਾਈਮ ਉਸ ਚੀਜ਼ ਦਾ ਰਿਪਲਾਈ ਕਰਕੇ ਉਹਨਾਂ ਨੂੰ ਟਾਈਮ ਦੇ ਸਕਦਾ ਵੀ ਤੁਸੀਂ ਇੰਨੀ ਤਰੀਕ ਨੂੰ ਇੰਨੇ ਵਜੇ ਆ ਜਾਓ।
ਹਾਂਜੀ, ਬਿਲਕੁਲ ਬਿਲਕੁਲ। ਮੈਂ ਹੁਣ ਵੀ ਦੇਖਿਆ ਕਿਉਂਕਿ ਮੈਂ ਭਾਜੀ ਕੋਲ ਥੋੜਾ ਜਿਹਾ ਟਾਈਮ ਹੋਇਆ ਆਏ ਨੂੰ, ਜਿੱਦਾਂ ਇੱਕ ਘੰਟਾ, ਤੇ ਪੇਸ਼ੈਂਟ ਆਏ ਸੀਗੇ ਤੇ ਵਿੱਚ ਫੋਨ ਵੀ ਆ ਰਹੇ ਸੀ ਤੇ ਉਹਨਾਂ ਦਾ ਟ੍ਰੀਟਮੈਂਟ ਵੀ ਕਰ ਰਹੇ ਸੀ ਉਹ ਧਰਨ ਕੱਢਣ ਦਾ ਜਿੱਦਾਂ, ਤੇ ਉਹ ਫਿਰ ਨਹੀਂ ਅਟੈਂਡ ਹੁੰਦਾ ਉਸ ਵੇਲੇ ਫੋਨ।
ਹਾਂਜੀ ਜੀ ਜੀ ਹਾਂ ਹਾਂਜੀ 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 ਹਾਂਜੀ
ਤੇ ਨਹੀਂ, ਇਹ ਗੱਲ ਤੁਸੀਂ ਸਹੀ ਕਹੀ ਆ। ਠੀਕ ਆ ਭਾਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਇਹ ਜਿਹੜੇ ਕੁਐਸਚਨ ਸੀਗੇ ਮੇਰੇ ਵਿਊਅਰਸ ਤੇ ਉਹਨਾਂ ਨੂੰ ਕਲੈਰੀਫਾਈ ਕਰਨ ਦੇ ਲਈ ਉਹਨਾਂ ਨੂੰ।
ਜੀ ਜੀ ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਤੇ ਠੀਕ ਆ ਜੀ ਭਾਜੀ, thank you, ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਜੀ।
ਬਹੁਤ ਬਹੁਤ ਭਾਜੀ ਤੁਹਾਡਾ ਧੰਨਵਾਦ, ਬਹੁਤ ਬਹੁਤ ਧੰਨਵਾਦ ਭਾਜੀ।
ਚਲੋ ਠੀਕ ਆ ਜੀ, ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then take care, bye bye.